ਦਾ ਦਰਸ
ਅੱਛਾ, ہن ਆਸਾਨ ਲਫ਼ਜ਼ਾਂ ਵਿੱਚ ਦੱਸ ਦਿਓ ਕਿ ਭਾਈ ਮਰਦਾਨਾ ਕੌਣ ਸਨ?
ਦੇਖੋ, ਭਾਈ ਮਰਦਾਨਾ ਜੀ ਦੀ ਜਦੋਂ ਮੈਂ ਤੁਹਾਨੂੰ ਕਿਹਾ ਕਿ اک اپنا ਖਲੀਫਾ ਦੀ ਜ਼ਰੂਰਤ ਪਈ। ਹੁਣ ਇਹ ਵਾਕਿਆ ਵੀ ਸੁਣ ਲਵੋ ਕਿ ਗੁਰੂ ਨਾਨਕ ਜੀ ਨੇ ਸੇਵਕ ਨੂੰ ਕਿਹਾ ਕਿ ਜਾ ਸੇਵਾਦਾਰ, ਕਿਸੇ ਇੱਕ ਬੰਦੇ ਨੂੰ ਦੁਕਾਨ ਤੋਂ, ਪੂਰੇ ਪਿੰਡ ਚੋਂ ਇੱਕ ਬੰਦੇ ਨੂੰ ਲੈ ਕੇ ਆ। ਅੱਛਾ। ਉਹਨੂੰ ਮੈਂ ਆਪਣਾ ਸਾਥੀ ਸੰਗੀ ਬਣਾਣਾ ਚਾਹਨਾ, ਯਾਨੀ ਕਿ ਰੂਹਾਨੀਅਤ ਦਾ ਉਹ ਗੱਫਾ ਦੇਣਾ ਚਾਹੁੰਦਾ ਜਿਹੜਾ ਮੇਰੇ ਕੋਲ ਹੈ, ਯਾਨੀ ਕਿ ਖਲੀਫਾ ਬਣਾਣਾ ਚਾਹਨਾ। ਹੁਣ ਸੇਵਾਦਾਰ ਚਲਾ ਜਾਂਦਾ।
ਠੀਕ ਹੈ।
ਸੇਵਾਦਾਰ ਜਦੋਂ ਚਲਾ ਜਾਂਦਾ, ਉਹ ਦੁਕਾਨ ਤੇ ਜਾਂਦਾ। ਹੁਣ ਬਾਬਾ ਜੀ ਦਾ ਜਦੋਂ ਨਾਂ ਸੁਣਦੇ ਨੇ, ਇੱਜ਼ਤ ਤੇ ਸਾਰੇ ਹੀ ਕਰਦੇ, ਉੱਠ ਕੇ ਖੜੇ ਹੋ ਜਾਂਦੇ ਨੇ। ਉਹ ਕਹਿੰਦੇ, "ਜੀ, ਬਾਬਾ ਜੀ ਨੇ ਬੁਲਾਇਆ ਕਿਸੇ ਬੰਦੇ ਨੂੰ।" ਹੁਣ ਉਹ ਲੋਕ ਜਿਵੇਂ ਅਸੀਂ ਦੁਨੀਆਦਾਰ, ਉਹ ਦੁਨੀਆਦਾਰ ਸੀ, ਗੱਲ ਨੂੰ ਸਮਝ ਨਾ ਪਾਏ ਕਿ ਬਾਬਾ ਜੀ ਬੁਲਾ ਰਹੇ ਆ ਤੇ ਸਿਰਫ ਇੱਕ ਬੰਦੇ ਨੂੰ ਬੁਲਾ ਰਹੇ ਨੇ। ਤੇ ਉਹ ਦੁਕਾਨਦਾਰ ਜਿੰਨੇ ਵੀ ਸੀ, ਉਹ ਕਹਿਣ ਕਿ ਭਾਈ, ਅਸੀਂ ਬਾਬਾ ਜੀ ਦੀ ਇੱਜ਼ਤ ਤੇ ਕਰਦੇ ਆਂ, ਬੜੇ ਵੱਡੇ ਵਲੀ ਸੰਤ ਮਹੰਤ ਨੇ, ਤੇ ਅਸੀਂ ਸ਼ਾਮ ਨੂੰ ਆਵਾਂਗੇ, ਇਹ ਸਾਡੇ ਕਾਰੋਬਾਰ ਦਾ ਕੰਮ ਹੈ, ਟਾਈਮ ਹੈ, ਸਾਡੇ ਕੰਮ ਦਾ ਟਾਈਮ ਹੈ।
ਠੀਕ ਹੈ।
ਤੇ ਉਹ ਜਦੋਂ ਇੰਜ ਕਰਦੇ ਕਰਦੇ ਸਾਰੇ ਦੁਕਾਨਦਾਰਾਂ ਕੋਲ ਪੁੱਛਦਾ ਹੈ, ਕੋਈ ਨਹੀਂ। ਹੁਣ ਜਿਹੜੀ ਉਹ ਆਪਣਾ ਲੜੀ ਸੀ, ਉਹ ਮਿਲੀ ਹੋਈ ਸੀ, ਰੂਹਾਨੀਅਤ ਦੀ ਲੜੀ ਕਿ ਕਿਹਨੂੰ ਬੁਲਾਣਾ ਹੈ, ਕਿਹਨੇ ਮਿਲਣਾ ਹੈ, ਇਹ ਤੇ ਉੱਪਰ ਵਾਲੇ ਦੇ ਕੰਮ ਨੇ ਨਾ। ਤੇ ਫੇਰ ਉਹ ਪੂਰਾ ਪਿੰਡ ਫਿਰਦਾ ਬੂਹੇ ਖੜਕਾ ਕੇ, ਬਾਬਾ ਨਾਨਕ ਨੇ ਬੁਲਾਇਆ, ਬਾਬਾ ਨਾਨਕ ਨੇ ਬੁਲਾਇਆ, ਬਾਬਾ ਨਾਨਕ ਜੀ ਨੇ ਬੁਲਾਇਆ। ਤੇ ਇੱਥੋਂ ਤੱਕ ਤੇ ਕੋਈ ਵੀ ਨਹੀਂ ਉੱਠਦਾ। ਤੇ ਫਿਰ ਉਹ ਵਾਪਸ ਚਲੇ ਜਾਂਦੇ ਤੇ ਕਹਿੰਦੇ, "ਹਾਂ ਬਈ ਸੇਵਾਦਾਰ, ਕੋਈ ਬੰਦਾ ਤਿਆਰ ਹੋਇਆ?" ਕਹਿੰਦੇ, "ਬਾਬਾ ਜੀ, ਹੈਰਤ ਵਾਲੀ ਗੱਲ ਹੈ, ਇੱਜ਼ਤ ਤੁਹਾਡੀ ਸਾਰੇ ਕਰਦੇ ਨੇ, ਤੁਹਾਨੂੰ ਮੰਨਦੇ ਤੇ ਵੀ ਨੇ, ਇੱਥੇ ਵੀ ਆਂਦੇ ਨੇ, ਲੇਕਿਨ ਉਹ ਕਹਿੰਦੇ ਜੀ ਅਸੀਂ ਫਾਰਗ ਨਹੀਂ ਹੈਗੇ ਤੇ ਅਸੀਂ ਸ਼ਾਮ ਨੂੰ ਆਵਾਂਗੇ, ਬਾਬਾ ਜੀ ਦੇ ਹਾਜ਼ਰੀ ਦੇਵਾਂਗੇ।" ਅੱਛਾ। ਅੱਛਾ। ਕਹਿੰਦੇ, "ਤੂੰ ਸਾਰੇ ਪਾਸੇ ਹੋ ਆਇਆ?" ਕਹਿੰਦਾ, "ਹਾਂ ਜੀ, ਸਾਰੇ ਪਾਸੇ ਹੋ ਆਇਆ।" ਕਹਿੰਦੇ, "ਸੋਚ ਲਾ।" ਹੁਣ ਉਹ ਜਿਹੜੀ ਲੋ ਲੱਗੀ ਹੋਈ ਸੀ, ਬਾਬੇ ਨਾਨਕ ਨੂੰ ਵੀ ਪਤਾ ਸੀ ਕਿਹਨੂੰ ਬੁਲਾਣਾ। ਤੂੰ ਫੇਰ ਇੱਕ ਦਫਾ ਸੋਚ ਲਾ ਕਿ ਕੋਈ ਘਰ ਤੇ ਰਹਿ ਤੇ ਨਹੀਂ ਗਿਆ। ਤੇ ਉਹ ਸੇਵਾਦਾਰ ਕਹਿੰਦਾ, ਓਹੋ, ਸੋਚਣ ਤੋਂ ਬਾਅਦ ਇੱਕ ਘਰ ਰਹਿ ਗਿਆ ਮੀਰ ਆਲਮਾਂ ਦਾ। ਅੱਛਾ। ਯਾਨੀ ਕਿ ਜਿਹੜੇ ਗਾਂਦੇ ਸੀ, ਗਾਂਦੇ ਵਜਾਂਦੇ ਸੀ। ਤੇ ਕਹਿੰਦੇ, "ਉੱਥੇ ਤੂੰ ਕਿਉਂ ਨਹੀਂ ਗਿਆ?" ਕਹਿੰਦੇ, ਹੁਣ ਸਿੱਧੀ ਗੱਲ ਹੈ, ਗਰੀਬ ਨੂੰ ਤੇ ਕੋਈ ਵੀ ਨਹੀਂ ਨਾ ਮੰਨਦਾ। ਅੱਜ ਵੀ ਇੰਜ ਏ, ਕੋਈ ਗਰੀਬ ਨੂੰ ਨਹੀਂ ਮੰਨਦਾ, ਉੱਤੋਂ ਗਾਣ ਵਜਾਣ ਵਾਲਾ ਹੋਵੇ।
ਇੰਜ ਹੀ ਹੈ।
ਤੇ ਉਹ ਗਰੀਬ, ਬਹੁਤ ਗਰੀਬ ਘਰਾਣਾ ਸੀ ਭਾਈ ਮਰਦਾਨਾ ਜੀ ਦਾ, ਤੇ ਉਹਨਾਂ ਦੇ ਵਾਲਦ ਸਾਹਿਬ। ਤੇ ਜਦੋਂ ਜਾਂਦੇ ਨੇ ਉੱਥੇ, ਤੇ ਕਹਿੰਦੇ, "ਅੱਛਾ ਜੀ, ਮੈਂ ਪੁੱਛ ਕੇ ਆਨਾ।" ਮੀਰ ਬਾਦਰਾ ਨਾਂ ਸੀ ਉਹਨਾਂ ਦੇ ਵਾਲਦ ਸਾਹਿਬ ਦਾ, ਭਾਈ ਮਰਦਾਨਾ ਜੀ ਦੇ ਵਾਲਦ ਸਾਹਿਬ ਦਾ ਨਾਂ ਸੀ ਮੀਰ ਬਾਦਰਾ।
ਠੀਕ ਹੈ।
ਔਰ ਕਲਾਸੀਕਲ ਗਾਂਦੇ ਸੀ। ਤੇ ਜਦੋਂ ਚਲੇ ਜਾਂਦੇ ਨੇ, ਦਰਵਾਜ਼ਾ ਖੜਕਾਂਦੇ ਨੇ, ਤੇ ਜਦੋਂ ਕੋਈ ਐਡੇ ਵੱਡੇ ਸੰਤ ਮਹੰਤ ਦਾ ਸੁਨੇਹਾ ਪਹੁੰਚਿਆ ਹੋਵੇ ਤੇ ਦੱਸੋ ਦਿਲ 'ਚ ਕੀ ਤਾਸੁਰਾਤ ਉੱਠਦੇ ਨੇ।
ਕਿ اوہنے ਬੂਹਾ ਖੜਕਾਇਆ نا ਕਿ ਬਾਬਾ ਨਾਨਕ ਜੀ ਨੇ ਬੁਲਾਇਆ ਕਿਸੇ ਇੱਕ ਬੰਦੇ ਨੂੰ। ਉਹ ਸਾਰੇ ਇਕੱਠੇ ਹੋ ਕੇ ਦਰਵਾਜ਼ੇ 'ਚ ਆ ਜਾਂਦੇ, ਕਹਿੰਦੇ, "ਚਲੋ ਅਸੀਂ ਜਾਨੇ ਆਂ, ਸਾਰੇ ਈ ਜਾਨੇ ਆਂ।" ਲੇਕਿਨ ਉਹਨੇ ਸੇਵਾਦਾਰ ਨੇ ਕਿਹਾ, ਤੇ ਬਾਬਾ ਜੀ ਨੇ ਤੇ ਇੱਕ ਜਣੇ ਨੂੰ ਬੁਲਾਇਆ, ਤੇ ਮੈਂ ਨਾ ਪੁੱਛ ਕੇ ਆਨਾ। ਵਾਹ। ਤੇ ਤੁਸੀਂ ਇੰਤਜ਼ਾਰ ਕਰੋ। ਹੁਣ ਉਹ اوہناں ਦਾ ਅਕੀਦਾ ਸੀ, ਉਹ ਦਰਵਾਜ਼ੇ 'ਚ ਈ ਖਲੋ ਗਏ ਕਿ ਜਿਵੇਂ ਅਸੀਂ ਕੋਈ ਉਡੀਕਨੇ, ਗਰੀਬ ਬੰਦਾ ਕਿਸੇ ਨੂੰ ਉਡੀਕਦਾ, ਜਦੋਂ ਕੋਈ ਵੱਡਾ ਬੰਦਾ ਆ ਜਾਏ ਕਿ ਬਈ ਇਹਨੇ ਇੱਥੋਂ ਲੰਘਣਾ ਤੇ ਅੱਗੇ ਨਾ ਲੰਘ ਜਾਵੇ, ਤੇ ਉਹ ਦਰਵਾਜ਼ੇ 'ਚ ਖਲੋਤੇ ਪੂਰੀ ਫੈਮਿਲੀ, ਘਰ ਨਹੀਂ, ਅੰਦਰ ਨਹੀਂ ਗਏ। ਤੇ ਆਪ ਉੱਥੇ ਬਾਬਾ ਨਾਨਕ ਜੀ ਕੋਲ ਗਏ, ਕਹਿੰਦੇ, "ਜੀ ਬਾਬਾ ਜੀ," ਕਹਿੰਦੇ, "ਤੁਸੀਂ ਦੱਸੋ, ਸੇਵਾਦਾਰ ਨੂੰ ਕਿਹਾ, ਮੇਰਾ ਪੈਗਾਮ ਪਹੁੰਚਾਇਆ?" ਕਹਿੰਦੇ, "ਜੀ ਬਾਬਾ ਜੀ, ਤੁਹਾਡਾ ਨਾਂ ਸੁਣ ਕੇ ਉਹ ਸਾਰੇ ਈ ਖੜੇ ਹੋ ਗਏ ਤੇ ਕਹਿੰਦੇ ਅਸੀਂ ਜਾਣਾ।" ਤੇ ਫਿਰ ਤੂੰ ਕੀ ਕਿਹਾ ਸੇਵਾਦਾਰਾ? ਤੇ ਉਹ ਕਹਿੰਦਾ, "ਜੀ ਮੈਂ ਕਿਹਾ ਮੈਂ ਬਾਬਾ ਜੀ ਕੋਲ ਪੁੱਛ ਕੇ ਆਨਾ ਕਿ ਸਾਰੇ ਆ ਜਾਣ ਜਾਂ।" ਉਹਨਾਂ ਨੇ ਕਿਹਾ, "ਨਹੀਂ ਭਲਿਆ, ਚੱਲ ਅਸੀਂ ਚੱਲਨੇ ਭਾਈ ਮਰਦਾਨਾ ਉੱਥੇ ਮੀਰ ਬਹਾਦਰਾਂ ਦੇ ਘਰ।" ਤੇ ਉਹ ਚਲੇ ਜਾਂਦੇ ਨੇ, ਉੱਥੇ ਚਾਅ ਚੜ੍ਹ ਜਾਂਦੇ ਨੇ, ਅੰਦਰ ਜਾਂਦੇ, ਮੰਜੀ ਤੇ ਬਹਿੰਦੇ ਨੇ ਤੇ ਸਾਰਿਆਂ ਨੂੰ ਤਾਰੁਫ਼ ਕਰਾਂਦੇ ਨੇ ਜਦੋਂ ਕਿ ਜੋ ਮੀਰ ਬਹਾਦਰਾ ਸਾਹਿਬ ਦੀ ਵੀ ਤੇ ਆਪਣੀ ਔਲਾਦ ਦਾ, ਜਿੰਨੇ ਵੀ ਸੰਗੀ ਸਾਥੀ ਹੁੰਦੇ ਨੇ। ਤੇ ਹੁਣ ਉੱਥੇ ਆਵਾਜ਼ ਦਿੰਦੇ ਆ, "ਵੇ ਮਰ ਜਾਣਿਆ।" ਅੱਛਾ। ਮਾਂ ਆਵਾਜ਼ ਦਿੰਦੀ, "ਮਰ ਜਾਣਿਆ।" ਤੇ ਗੁਰੂ ਨਾਨਕ ਜੀ ਬੜੇ ਹੈਰਾਨ ਜਿਹੇ ਹੁੰਦੇ ਨੇ ਤੇ ਕਹਿੰਦੇ, "ਇਹ ਨਾਂ ਕੀ ਹੋਇਆ, ਮਰ ਜਾਣਾ?" ਤੇ ਉਹ ਜਿਹੜੇ ਮੀਰ ਬਹਾਦਰਾ ਜੀ ਦੇ ਜਿਹੜੇ ਬੇਟੇ ਸਨ ਨਾ, ਉਹ ਨਾ ਫੌਤ ਹੋ ਜਾਂਦੇ ਸੀ, ਯਾਨੀ ਕਿ ਖਾਸ ਉਮਰ 'ਚ ਜਾ ਕੇ। ਹੁਣ ਉਮਰ 'ਚ ਜੇ ਇਹਦੇ ਐਗਜ਼ੈਕਟ ਦਸੀਏ ਨਾ, ਉਹ ਫਿਰ ਤਫਰਕਾ ਜਿਹਾ ਪੈ ਜਾਂਦਾ, ਯਾਨੀ ਕਿ ਉਹ ਫੌਤ ਹੋ ਜਾਂਦੇ ਸੀ ਮੁੰਡੇ, ਉਹ ਅੱਲਾ ਵੱਲੋਂ ਈ ਫੌਤ ਹੋ ਜਾਂਦੇ ਸੀ। ਤੇ ਉਹ ਕਹਿੰਦੇ, "ਜੀ ਇਹ ਸਾਡੇ ਬੱਚੇ ਜਿਹੜੇ ਮੁੰਡੇ ਖਾਸ ਕਰ ਖਾਸ ਉਮਰ 'ਚ ਜਾਂਦੇ ਨੇ ਤੇ ਫੌਤ ਹੋ ਜਾਂਦੇ ਨੇ, ਚੜ੍ਹਾਈ ਕਰ ਜਾਂਦੇ, ਤੇ ਅਸੀਂ ਇਹਦਾ ਨਾਂ ਰੱਖ ਤਾ ਐ ਮਰ ਜਾਣਾ, ਕਿ ਮਰ ਤੇ ਇਹਨੇ ਜਾਣਾ ਈ ਐ। ਅੱਛਾ। ਤੇ ਅਸੀਂ ਬਾਅਦ 'ਚ ਸਾਨੂੰ ਪਛਤਾਵਾ ਨਹੀਂ ਹੋਏਗਾ, ਅਸੀਂ ਤੈਨੂੰ ਰੋਜ਼ ਈ ਕਹਿੰਦੇ, ਮਰ ਜਾਣਿਆ, ਮਰ ਜਾਣਿਆ, ਮਰ ਜਾਣਿਆ।
ਦਿਲ ਨੂੰ ਤਸੱਲੀ
ਦਿਲ ਨੂੰ ਤਸੱਲੀ ਹੋਏਗੀ ਕਿ ਇਹ ਮਰ ਤੇ ਜਾਣਾ ਈ ਵੇ ਮਰ ਜਾਣਿਆ। ਤੇ ਬਾਬਾ ਨਾਨਕ ਜੀ ਕਹਿੰਦੇ ਨੇ, "ਇਹ ਹੁਣ ਨਹੀਂ ਮਰਦਾ, ਇਹਦਾ ਨਾਮ ਹੈ ਮਰਦਾਨਾ।" ਮਰਦਾਨਾ ਦੇ ਅਸਲ ਜਿਹੜੇ ਲਫ਼ਜ਼ ਮਾਇਨੇ ਹੈਗਾ ਨਾ, ਮਰਦਾ ਨਾ। ਅੱਛਾ। ਮਰਦਾਨਾ, ਮਰਦਾ ਨਾ। ਕਹਿੰਦੇ ਹੁਣ ਨਹੀਂ ਇਹ ਮਰਦਾ। ਤੇ ਆਪ ਨਾਲ ਲਿਆ ਤੇ ਚਲੇ ਗਏ, ਆਪਣੇ ਕੋਲ ਬਿਠਾ ਲਿਆ। ਔਰ ਉਮਰ ਦੇ ਵਿੱਚ 10 ਸਾਲ ਵੱਡੇ ਸੀ ਭਾਈ ਮਰਦਾਨਾ ਜੀ, ਤੇ ਭਾਈ ਮਰਦਾਨਾ ਜੀ ਨੂੰ ਭਾਈ ਦਾ ਖਿਤਾਬ ਦਿੱਤਾ, ਸੱਜੇ ਪਾਸੇ ਬਿਠਾਇਆ। ਅੱਛਾ। ਇਸ ਤਰ੍ਹਾਂ ਜਿਹੜਾ ਮਿਲਾਪ ਹੋਇਆ ਬਾਬੇ ਨਾਨਕ ਜੀ ਦਾ ਤੇ ਭਾਈ